Triangle maths classes ਦੀ MCQ ਦੀ ਵੀਡੀਓ ਦੀ ਚੱਲ ਰਹੀ ਲੜੀ ਵਿੱਚ ਅੱਜ ਅਸੀਂ ਤੁਹਾਡੇ ਨਾਲ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਇਸ ਵੀਡੀਓ ਵਿੱਚ ਅਸੀਂ ਸਤ੍ਹਾ ਦਾ ਖੇਤਰਫਲ ਅਤੇ ਆਇਤਨ ਨਾਲ ਸੰਬੰਧਿਤ ਕੁਝ ਫਾਰਮੂਲੇ, ਇਸ ਚੈਪਟਰ ਦੇ MCQ, true false ਤੇ ਫਿਲ ਅਪ ਜਿਹੜੇ ਸਵਾਲ ਹੈਗੇ, ਉਹਦੇ ਸ਼ਾਰਟਕਟ ਮੈਥਡ, ਟ੍ਰਿਕ ਤੁਹਾਡੇ ਨਾਲ ਡਿਸਕਸ ਕਰਨੇ ਹੈਗੇ। ਵੀਡੀਓ ਦੇ ਵਿੱਚ ਸਟਾਰਟਿੰਗ ਦੇ ਵਿੱਚ ਸਕਰੀਨ ਦੇ ਉੱਪਰ ਤੁਸੀਂ ਇਸ ਚੈਪਟਰ ਦੇ ਸ਼ੰਕੂ, ਸਿਲੰਡਰ, ਅਰਧਗੋਲਾ, ਘਣ, ਘਨਾਭ ਦੇ ਨਾਲ ਸੰਬੰਧਿਤ ਫਾਰਮੂਲੇ ਵੇਖ ਰਹੇ ਹੋ ਤੇ ਇਹ ਵੀਡੀਓ ਪੌਜ਼ ਕਰਕੇ ਫਾਰਮੂਲੇ ਲਿਖ ਲੈਣੇ ਆ ਤੁਸੀਂ ਔਰ ਯਾਦ ਕਰ ਲੈਣੇ ਹੈਗੇ, ਕਿਉਂਕਿ ਇਹ ਡਾਇਰੈਕਟ ਫਾਰਮੂਲੇ MCQ ਦੇ ਵਿੱਚ ਵੀ ਆਉਂਦੇ ਹੈਗੇ, ਟਰੂ ਫਾਲਸ ਦੇ ਵਿੱਚ ਵੀ ਆਉਂਦੇ ਹੈਗੇ ਤੇ ਇਹ ਫਿਲਅਪ ਦੇ ਵਿੱਚ ਵੀ ਡਾਇਰੈਕਟ ਪੁੱਛੇ ਜਾਂਦੇ ਹੈਗੇ। ਔਰ ਉਸ ਤੋਂ ਬਾਅਦ ਕਈ ਵਾਰ ਇਹ ਸਵਾਲ ਤੁਹਾਨੂੰ ਇੱਕ 4 ਨੰਬਰ ਦੇ ਵਿੱਚ ਵੀ ਸਵਾਲ ਆਉਣਾ ਗਾ, ਤਾਂ ਜੇ ਤੁਸੀਂ ਕਈ ਵਾਰ ਸਵਾਲ ਤੁਹਾਨੂੰ ਨਹੀਂ ਵੀ ਆ ਰਿਹਾ ਹੈਗਾ, ਤਾਂ ਤੁਸੀਂ ਜੇ ਫਾਰਮੂਲਾ ਵੀ ਲਿਖ ਆਉਂਦੇ ਹੋਗੇ ਤਾਂ ਤੁਸੀਂ ਉਸ ਦੇ ਵਿੱਚੋਂ ਇੱਕ ਤੋਂ ਦੋ ਨੰਬਰ ਲੈਣ ਦੇ ਵਿੱਚ ਫਿਰ ਵੀ ਸਫਲ ਹੋ ਸਕਦੇ ਹੋ। ਇਸ ਕਰਕੇ ਫਾਰਮੂਲੇ ਤੁਸੀਂ ਜ਼ਰੂਰ ਯਾਦ ਕਰ ਲੈਣੇ ਹੈਗੇ। ਤਾਂ ਚੱਲਦੇ ਹਾਂ ਆਪਾਂ MCQ ਵੱਲ। ਸਭ ਤੋਂ ਪਹਿਲਾ MCQ ਹੈ ਜੋ ਕਿ ਡਾਇਰੈਕਟ ਫਾਰਮੂਲੇ ਦੇ ਵਿੱਚੋਂ ਪੁੱਛੇ ਗਏ ਨੇ। ਕਹਿੰਦਾ ਉਚਾਈ h ਅਤੇ ਅਰਧ ਵਿਆਸ r ਵਾਲੇ ਸਿਲੰਡਰ ਦਾ ਆਇਤਨ ਕੀ ਹੈ? ਸਿਲੰਡਰ ਦਾ ਆਇਤਨ ਆਪਣੇ ਕੋਲੇ ਹੁੰਦਾ ਪਾਈ r ਦੀ 2h। ਉਚਾਈ h ਅਤੇ ਅਰਧ ਵਿਆਸ r ਵਾਲੇ ਸ਼ੰਕੂ ਦਾ ਆਇਤਨ 1/3 ਪਾਈ r ਦੀ 2 h ਹੁੰਦਾ। ਅਰਧ ਵਿਆਸ r ਵਾਲੇ ਗੋਲੇ ਦਾ ਆਇਤਨ 4/3 ਪਾਈ r ਦੀ 3 ਹੁੰਦਾ ਹੈ। ਅਰਧ ਵਿਆਸ r ਵਾਲੇ ਇੱਕ ਠੋਸ ਅਰਧ ਗੋਲੇ ਦੀ ਕੁੱਲ ਸਤ੍ਹਾ ਖੇਤਰਫਲ 3 ਪਾਈ r ਦੀ 2 ਹੁੰਦਾ ਹੈ। ਅਰਧ ਵਿਆਸ 7 ਵਾਲੇ ਇੱਕ ਠੋਸ ਅਰਧ ਗੋਲੇ ਦੀ ਕੁੱਲ ਸਤ੍ਹਾ ਖੇਤਰਫਲ, ਅਰਧ ਗੋਲੇ ਦੀ ਕੁੱਲ ਸਤ੍ਹਾ ਖੇਤਰਫਲ 3 ਪਾਈ r ਦੀ 2 ਹੁੰਦਾ ਹੈ। 3 ਪਾਈ 22 ਓਵਰ 7, ਰੇਡੀਅਸ ਹੋ ਗਿਆ ਆਪਣੇ ਕੋਲੇ 7 ਗੁਣਾ 7, 7 ਨਾਲ ਕੈਂਸਲ ਹੋ ਗਿਆ, 22 ਤੀਆ 66 ਗੁਣਾ 7, ਇਹ ਹੋ ਗਿਆ ਆਪਣੇ ਕੋਲੇ 462। ਤੁਹਾਡਾ ਆਨਸਰ ਆ ਗਿਆ ਆਪਸ਼ਨ ਏ ਆ ਗਈ। ਭੁਜਾ A ਵਾਲੇ ਦੋ ਘਣਾਂ ਨੂੰ ਜੋੜਿਆ ਜਾਂਦਾ ਹੈ ਤੇ ਇਸ ਦਾ ਆਇਤਨ, ਜਦੋਂ ਦੇਖੋ ਇਹਨਾਂ ਨੂੰ ਦੋ ਨੂੰ ਜੋੜਤਾ ਆਪਾਂ, ਤਾਂ ਸਿਰਫ ਕੀ ਫਰਕ ਪੈਣਾ? A A, ਇਹਦੀ ਲੰਬਾਈ A ਹੋ ਗਈ, ਤਾਂ L ਵੀ H ਹੁੰਦਾ, ਲੰਬਾਈ 2A, B A ਤੇ A, ਇਹ ਹੋ ਗਿਆ 2A ਦੀ 3। ਤੁਹਾਡਾ ਕੀ ਹੋ ਗਿਆ? ਇਹ ਆਪਸ਼ਨ B answer ਆ ਗਿਆ। ਜੇਕਰ ਦੋ ਘਣਾਂ ਦੇ ਆਇਤਨਾਂ ਦਾ ਜੋੜ ਦੋ ਗੁਣਾ ਦਾ ਆਇਤਨ 2 a ਦੀ 3 ਹੁੰਦਾ, ਬਰਾਬਰ ਕਿੰਨਾ ਗਿਆ? 128 ਦੇ। A ਦੀ 3 ਕਿੰਨਾ ਹੋ ਗਿਆ? 64। A ਦੀ 3 ਹੋ ਗਿਆ 4 ਦੀ 3, ਤਾਂ a ਕਿੰਨਾ ਹੋ ਗਿਆ? 4 ਆ ਗਿਆ। ਤਾਂ ਤੁਹਾਡਾ ਆਪਸ਼ਨ ਕੀ ਹੋ ਗਿਆ? A answer ਆ ਗਿਆ। ਇੱਕ ਠੋਸ ਅਰਧ ਗੋਲੇ ਦਾ ਆਇਤਨ ਅਤੇ ਸਤ੍ਹਾ ਦਾ ਖੇਤਰਫਲ ਸੰਖਿਆਤਮਕ ਤੌਰ ਤੇ ਬਰਾਬਰ ਹੁੰਦਾ ਹੈ। ਅਰਧ ਗੋਲੇ ਦਾ ਵਿਆਸ ਕੀ ਹੈ? ਇੱਕ ਠੋਸ ਅਰਧ ਗੋਲੇ ਦਾ ਆਇਤਨ, ਅਰਧ ਗੋਲੇ ਦਾ ਆਇਤਨ ਹੁੰਦਾ ਆਪਣੇ ਕੋਲੇ 2/3 ਪਾਈ r ਦੀ 3 ਅਤੇ ਸਤ੍ਹਾ ਦਾ ਖੇਤਰਫਲ 2 ਪਾਈ r ਦੀ 2 ਹੋ ਗਿਆ। 2 ਪਾਈ ਨਾਲ 2 ਪਾਈ r ਨਾਲ 1 r, ਅਰਧ ਵਿਆਸ ਕਿੰਨਾ ਆ ਗਿਆ? 3 ਸੈਂਟੀਮੀਟਰ ਆ ਗਿਆ। ਤੇ ਆਪਾਂ ਨੂੰ ਕਿਹਾ ਉਹਨਾਂ ਨੇ ਅਰਧ ਗੋਲੇ ਦਾ ਵਿਆਸ, ਵਿਆਸ ਇਹਦਾ ਦੁੱਗਣਾ ਕਿੰਨਾ ਹੋ ਗਿਆ? 6 ਇਕਾਈਆਂ। ਤੁਹਾਡਾ ਆਨਸਰ ਆ ਗਿਆ, ਆਪਸ਼ਨ ਏ ਆ ਗਿਆ। ਉਸ ਤੋਂ ਬਾਅਦ ਨੈਕਸਟ ਸਲਾਈਡ ਤੇ ਚੱਲਦੇ ਹਾਂ ਆਪਾਂ। ਕਹਿੰਦਾ ਉਚਾਈ 8 ਸੈਂਟੀਮੀਟਰ ਅਤੇ ਅਰਧ ਵਿਆਸ r centimetre ਵਾਲੇ ਸ਼ੰਕੂ ਦਾ ਤਿਰਛੀ ਉਚਾਈ ਹੁੰਦੀ ਹੈ ਆਪਣੇ ਕੋਲ h ਦੀ 2 ਜੋੜ r ਦੀ ਪਾਵਰ 2। H ਆਪਣੇ ਕੋਲ ਹੈ 8 ਦੀ ਪਾਵਰ 2 64, 6 ਦੀ ਪਾਵਰ 2 36, ਤਾਂ ਇਹ ਕਿੰਨਾ ਹੋ ਗਿਆ? 100 ਦਾ ਸਕੁਏਅਰ ਰੂਟ ਕਿੰਨਾ ਆ ਗਿਆ? 10। ਤਾਂ ਤੁਹਾਡਾ ਆਨਸਰ ਕੀ ਆ ਗਿਆ? ਆਪਸ਼ਨ ਡੀ 10 ਆ ਗਿਆ। ਜੇਕਰ ਦੋ ਗੋਲਿਆਂ ਦੀ ਸਤ੍ਹਾ ਦਾ ਖੇਤਰਫਲ ਦਿੱਤਾ ਹੈਗਾ, ਤਾਂ ਤੁਸੀਂ ਨੇ ਕੀ ਕੱਢਣਾ ਗਾ? ਉਹਨਾਂ ਦਾ ਆਇਤਨ ਕੱਢਣਾ ਗਾ। ਤਾਂ ਜਦੋਂ ਤੁਹਾਡੇ ਕੋਲੇ ਆਇਤਨ ਕੱਢਣ ਵਾਸਤੇ ਆਪਣੇ ਕੋਲੇ R1 ਬਟੇ R2 ਦੀ ਪਾਵਰ 3 ਚਾਹੀਦਾ ਗਾ, ਕਰ ਲਾਂਗੇ। ਤਾਂ ਇਹਦਾ ਮਤਲਬ ਕੀ ਹੈ? ਇਹਦਾ ਤੁਸੀਂ ਕਰ ਦੇਣਾ ਗਾ, ਵਰਗਮੂਲ ਕਰ ਦੇਣਾ ਗਾ। ਵਰਗਮੂਲ ਕਿੰਨਾ ਹੋ ਗਿਆ? 4 ਅਨੁਪਾਤ 3 ਆ ਗਿਆ। ਤਾਂ ਇਹਦੀ ਪਾਵਰ ਜਦੋਂ ਆਪਾਂ 3 ਕਰੀ ਤਾਂ ਕਿੰਨਾ ਹੋ ਗਿਆ? 64 ਅਨੁਪਾਤ 27। ਤੁਹਾਡਾ ਕੀ ਆ ਗਿਆ? ਇਹ ਆਨਸਰ ਆ ਗਿਆ ਆਪਸ਼ਨ ਬੀ। ਜੇ ਤੁਹਾਡੇ ਕੋਲੇ ਸਤ੍ਹਾ ਦਾ ਖੇਤਰਫਲ ਦਿੱਤਾ ਹੋਇਆਗਾ ਤਾਂ ਉਹਦਾ ਤੁਸੀਂ ਵਰਗਮੂਲ ਕਰੋਗੇ ਤਾਂ ਉਹ ਕੀ ਆ ਜਾਊਗਾ ਤੁਹਾਡੇ ਕੋਲੇ? S1 ਬਟੇ S2 ਦਾ ਵਰਗਮੂਲ ਕਰੋਗੇ ਤਾਂ ਤੁਹਾਡੇ ਕੋਲੇ R1 ਬਟੇ R2 ਆ ਜਾਊਗਾ। ਜਦੋਂ R1 ਬਟੇ R2 ਦੀ ਪਾਵਰ 3 ਕਰੋਗੇ ਤਾਂ ਉਹਦਾ ਕੀ ਆ ਜਾਊਗਾ ਤੁਹਾਡੇ ਕੋਲੇ? B1 ਬਟੇ B2, means ਉਹਨਾਂ ਦੇ ਆਇਤਨਾਂ ਦਾ ਅਨੁਪਾਤ ਆ ਜਾਊਗਾ। ਇਹ ਤੁਸੀਂ ਟ੍ਰਿਕ ਨੂੰ ਨੋਟ ਕਰ ਲੈਣਾ ਗਾ। ਉਸ ਤੋਂ ਬਾਅਦ ਅਗਲਾ ਸਮ ਹੈ, ਇੱਕ ਸਿਲੰਡਰ ਅਤੇ ਸ਼ੰਕੂ ਦਾ ਅਰਧ ਵਿਆਸ ਤੇ ਉਚਾਈ ਬਰਾਬਰ ਹਨ। ਸਿਲੰਡਰ ਅਤੇ ਸ਼ੰਕੂ ਦਾ ਅਰਧ ਵਿਆਸ ਤੇ ਉਚਾਈ ਬਰਾਬਰ ਹਨ। ਸਿਲੰਡਰ ਤੇ ਸ਼ੰਕੂ ਦੇ ਆਇਤਨਾਂ ਦਾ ਅਨੁਪਾਤ ਆਪਾਂ ਕੀਤਾ ਹੋਇਆ ਹੈਗਾ, 3 ਅਨੁਪਾਤ 1 ਹੁੰਦਾ ਗਾ। ਦੋ ਗੋਲਿਆਂ ਦਾ ਆਇਤਨ, ਗੋਲੇ ਦਾ ਆਇਤਨ ਦਿੱਤਾ ਹੋਇਆ ਹੈਗਾ। ਜਦੋਂ ਗੋਲੇ ਦਾ ਆਇਤਨ ਦਿੱਤਾ ਸਾਨੂੰ B1 ਬਟੇ B2, ਤਾਂ ਇਹਦੀ ਤੁਸੀਂ ਕੀ ਕਰ ਦੇਣੀ ਹੈਗੀ? ਪਾਵਰ 1 ਬਟੇ 3 ਕਰ ਦੇਣੀ ਹੈਗੀ। 27 ਬਟੇ 8 ਦੀ ਪਾਵਰ 1 ਬਟੇ 3 ਕਰੋਗੇ ਤਾਂ ਇਹ 3 ਬਟੇ 2 ਦੀ ਪਾਵਰ 3 ਦੀ ਪਾਵਰ 1 ਬਟੇ 3 ਹੋ ਗਿਆ। ਮੀਨਸ ਤੁਹਾਡੇ ਕੋਲੇ 3 ਬਟੇ 2 ਆ ਗਿਆ। ਤਾਂ ਉਹਨਾਂ ਦੀ ਵਕਰ ਸਤ੍ਹਾ ਦਾ ਖੇਤਰਫਲ ਕੱਢਣਾ। ਵਕਰ ਸਤ੍ਹਾ ਦਾ ਖੇਤਰਫਲ ਹੁੰਦਾ ਪਾਵਰ 2 ਦੇ ਵਿੱਚ ਹੁੰਦਾ, ਇਹਦੀ ਪਾਵਰ 2 ਕਰ ਦਿਓ, ਮੀਨਜ਼ 9 ਬਟੇ 4 ਤੁਹਾਡਾ ਕੀ ਆ ਗਿਆ? ਆਨਸਰ ਆ ਗਿਆ, ਆਪਸ਼ਨ ਏ ਆ ਗਿਆ। ਸਭ ਤੋਂ ਵੱਡੇ ਸ਼ੰਕੂ ਦਾ ਅਰਧ ਆਧਾਰ ਦਾ ਅਰਧ ਵਿਆਸ ਕੀ ਹੈ, ਜਿਸ ਨੂੰ ਦੇਖੋ, ਘਣ ਦੇ ਵਿੱਚੋਂ ਆਪਾਂ ਕੀ ਕੱਟਣਾ? ਸ਼ੰਕੂ ਕੱਟਣਾ ਗਾ। ਇਸ ਤਰੀਕੇ ਨਾਲ ਕੱਟਿਆ ਗਿਆ ਤੁਹਾਡੇ ਕੋਲੇ, ਤਾਂ ਤੁਹਾਡੇ ਕੋਲੇ ਵੱਧ ਤੋਂ ਵੱਧ ਦਾ ਵਿਆਸ ਕਿੰਨਾ ਹੋਊਗਾ? 4.2 ਹੋਊ। ਤੇ ਅਰਧ ਵਿਆਸ ਕਿੰਨਾ ਹੋਊ? ਭਾਗ 2 ਕਰਕੇ ਕਿੰਨਾ ਹੋਊ? 2.1 ਤੁਹਾਡਾ ਆਨਸਰ ਆ ਜਾਊਗਾ। ਇੱਕ ਗੋਲੇ ਦੀ ਸਤ੍ਹਾ ਦਾ ਖੇਤਰਫਲ ਇੰਨਾ ਹੈ, ਇਸ ਦਾ ਅਰਧ ਵਿਆਸ ਤਾਂ 616। ਗੋਲੇ ਦੀ ਸਤ੍ਹਾ ਖੇਤਰਫਲ ਹੁੰਦਾ 4 2 ਪਾਈ ਆਰ ਦੀ 2। ਇੱਕ ਗੋਲਾ, ਅਰਧ ਗੋਲਾ ਨਹੀਂ, ਗੋਲਾ ਗਾ, ਤਾਂ 4 ਪਾਈ ਆਰ ਦੀ 2 ਬਰਾਬਰ 616। ਆਰ ਦੀ 2 ਹੋ ਗਿਆ 616 ਗੁਣਾ 1/4 ਗੁਣਾ 7/22 ਹੋ ਗਿਆ। ਦੇਖੋ, ਇਹ 2 ਤੇ ਕੱਟ ਕੇ 11, 2 ਤੇ ਕੱਟ ਕੇ ਆ ਗਿਆ ਆਪਣੇ ਕੋਲ 308, 11 ਤੇ ਕੱਟ ਕੇ ਆ ਗਿਆ ਆਪਣੇ ਕੋਲੇ 11 ਦੂਣਾ 22 ਤੇ 8 ਆ ਗਿਆ, 4 7 28 ਹੋ ਗਿਆ। ਆਰ ਦੀ 2 ਹੋ ਗਿਆ, 7 ਦੀ ਪਾਵਰ 2। ਆਰ ਆਪਣੇ ਕੋਲੇ ਕਿੰਨਾ ਆ ਗਿਆ? 7 ਆ ਗਿਆ। ਤਾਂ ਅਰਧ ਵਿਆਸ ਆਪਾਂ ਨੂੰ 7 ਕਿਹਾ, ਅਰਧ ਵਿਆਸ ਹੀ ਪੁੱਛਿਆ ਸੀਗਾ। ਜੇਕਰ ਅਰਧ ਵਿਆਸ, ਦੇਖੋ, ਦੋ ਸਰਕਲਾਂ ਦੇ ਖੇਤਰਫਲਾਂ ਦਾ ਜੋੜ ਇੱਕ ਵੱਡੇ ਸਰਕਲ ਦੇ ਬਰਾਬਰ ਆ ਗਿਆ। ਖੇਤਰਫਲ ਕੀ ਹੁੰਦਾ? ਪਾਵਰ 2 ਦੇ ਵਿੱਚ ਹੁੰਦਾ ਗਾ। ਤਾਂ ਇੱਥੇ r ਦੀ 2 ਆਜੂ, ਇੱਥੇ r ਦੀ 2 ਆਜੂ, ਇੱਥੇ r ਦੀ 2 ਆਜੂ, ਪਾਈ ਤੁਹਾਡੇ ਕੋਲ ਕੈਂਸਲ ਹੋ ਜੂਗੀ। ਤਾਂ ਤੁਹਾਡਾ ਆਨਸਰ ਕੀ ਆ ਗਿਆ? ਆਪਸ਼ਨ ਬੀ ਤੁਹਾਡਾ ਆਨਸਰ ਬਣ ਜਾਣਾ ਇਹਦਾ, ਇਹ ਵਾਲਾ। ਜੇ ਤੁਹਾਡੇ ਕੋਲੇ ਆ ਗਿਆ ਉਹਦੇ ਘੇਰੇ ਦਾ ਜੋੜ ਕਿਹਾ ਵੀ ਇਹਦੇ ਘੇਰੇ ਦਾ ਜੋੜ ਤੇ ਇਹਦੇ ਘੇਰੇ ਦਾ ਜੋੜ ਬਰਾਬਰ ਹੈ ਵੱਡੇ ਘੇਰੇ ਦੇ ਜੋੜ ਬਰਾਬਰ ਹੈ, ਸਰਕਮਫਰੈਂਸ ਹੈਗਾ ਵੀ ਇਹਦਾ ਸਰਕਮਫਰੈਂਸ, ਇਹਦਾ ਸਰਕਮਫਰੈਂਸ, ਫਿਰ ਤੁਹਾਡੇ ਕੋਲੇ R1 R2 ਬਰਾਬਰ R ਆਊਗਾ। ਫਿਰ ਤੁਹਾਡਾ ਆਨਸਰ ਇਹ ਹੋਣਾ ਗਾ। ਜੇ ਖੇਤਰਫਲ ਦੇ ਵਿੱਚ ਕਿਹਾ ਗਿਆ ਤਾਂ ਪਾਵਰ 2 ਦੇ ਵਿੱਚ ਆਨਸਰ ਹੋਊਗਾ। ਉਸ ਤੋਂ ਬਾਅਦ ਨੈਕਸਟ ਸਲਾਈਡ ਹੈ ਆਪਣੀ ਫੋਰਥ। ਇੱਕੋ ਉਚਾਈ ਦੇ ਦੋ ਸ਼ੰਕੂਆਂ ਦੇ ਆਧਾਰ ਦਾ ਅਰਧ ਵਿਆਸਾਂ ਦਾ ਅਨੁਪਾਤ 3:5 ਹੈ, ਉਹਨਾਂ ਦੇ ਆਇਤਨਾਂ ਦਾ ਅਨੁਪਾਤ ਕੀ ਹੋਊਗਾ? ਦੇਖੋ, ਅਰਧ ਵਿਆਸਾਂ ਦਾ ਅਨੁਪਾਤ ਦਿੱਤਾ 3/5, ਉਹਨਾਂ ਦੇ ਆਇਤਨਾਂ ਦਾ ਅਨੁਪਾਤ ਕਿਹਾ ਹੈਗਾ। ਇੱਕੋ ਉਚਾਈ ਦੇ ਦੋ ਸ਼ੰਕੂ ਆ, ਸ਼ੰਕੂ ਦਾ ਆਇਤਨ ਪਾਵਰ 2 ਚ ਹੁੰਦਾ ਗਾ, ਤਾਂ ਇਹਦੀ ਪਾਵਰ 2 ਕਰ ਦਿਓ। ਪਾਵਰ 2 ਕਰਾਂਗੇ ਤਾਂ 9 ਬਟੇ 9 ਅਨੁਪਾਤ 25 ਤੁਹਾਡਾ ਕੀ ਆ ਗਿਆ? ਇਹ ਆਨਸਰ ਆ ਗਿਆ। ਉਸ ਤੋਂ ਬਾਅਦ ਗੁੱਲੀ ਡੰਡੇ ਦੇ ਵਿੱਚ ਕੀ ਹੈ? ਦੋ ਤੁਹਾਡੇ ਕੋਲੇ ਸਾਈਡਾਂ ਤੇ ਕੀ ਹੈ? ਸ਼ੰਕੂ ਹੈ ਤੇ ਇੱਕ ਬੇਲਣਾ ਦਾ, ਤਾਂ ਆਨਸਰ ਕੀ ਆ ਗਿਆ? ਸੀ ਆ ਗਿਆ। ਉਸ ਤੋਂ ਬਾਅਦ ਜਿਹੜਾ ਅਗਲਾ ਸਵਾਲ, ਅਰਧ ਵਿਆਸ ਆਰ, ਇੱਕ ਤੁਹਾਡੇ ਕੋਲੇ ਸਿਲੰਡਰ ਹੈਗਾ, ਆਪਾਂ ਨੂੰ ਕਿਹਾ ਹੈਗਾ ਵੀ ਉਹਦੇ ਵਿੱਚ ਜੇ ਆਪਾਂ ਇੱਕ ਵੱਡੀ ਤੋਂ ਵੱਡਾ ਇੱਕ ਆਪਣੇ ਕੋਲੇ ਹੈਗਾ ਗੋਲਾ ਗਾ, ਉਹਨੂੰ ਕਵਰ ਕਰਨਾ ਹੋਵੇ ਸਿਲੰਡਰ ਦੇ ਵਿੱਚ, ਤਾਂ ਉਹਦੀ ਹਾਈਟ, ਸਿਲੰਡਰ ਦੀ ਹਾਈਟ ਕਿੰਨੀ ਹੋਊਗੀ? ਦੇਖੋ, ਅਰਧ ਵਿਆਸ ਆਰ ਹੋ ਗਿਆ ਤੇ ਅਰਧ ਵਿਆਸ ਆਰ ਹੋ ਗਿਆ। ਆਰ ਤੇ ਆਰ ਕਿੰਨਾ ਹੋ ਗਿਆ? 2r ਬਰਾਬਰ ਐਚ। ਐਚ ਹਾਈਟ ਉਹਦੀ ਕਿੰਨੀ ਹੋਊਗੀ? 2r ਦੇ ਬਰਾਬਰ ਹੋਊਗੀ। ਆਪਸ਼ਨ ਬੀ ਆ ਗਈ। ਉਸ ਤੋਂ ਬਾਅਦ ਆ ਗਿਆ ਤੁਹਾਡੇ ਕੋਲ True false. ਜੇਕਰ ਦੋ ਸਿਲੰਡਰਾਂ ਦੇ ਆਇਤਨ ਬਰਾਬਰ ਹਨ ਤਾਂ ਉਹਨਾਂ ਦੀ ਸਤ੍ਹਾ ਦਾ ਖੇਤਰਫਲ ਵੀ ਬਰਾਬਰ ਹੋਵੇਗਾ, ਇਹ ਕੋਈ ਜ਼ਰੂਰੀ ਨਹੀਂ। ਜੇਕਰ ਦੋ ਘਣ ਸਿਰੇ ਤੋਂ ਆਪਸ ਵਿੱਚ ਜੁੜੇ ਹੋਏ ਹਨ ਤਾਂ ਨਤੀਜੇ ਵਜੋਂ ਬਣੇ ਠੋਸ ਦਾ ਆਇਤਨ ਦੋ ਘਣਾਂ ਦੇ ਆਇਤਨ ਦੇ ਜੋੜ ਦੇ ਬਰਾਬਰ ਹੋਵੇਗਾ, ਇਹ ਸਹੀ ਹੈਗਾ। ਦੋ ਛੋਟੀਆਂ ਚੀਜ਼ਾਂ ਦਾ ਆਇਤਨ, ਦੋਨਾਂ ਦਾ ਜੋੜ ਦਈਏ ਤਾਂ ਉਹ ਵੱਡੀ ਚੀਜ਼ ਦੇ ਆਇਤਨ ਦੇ ਬਰਾਬਰ ਹੁੰਦਾ ਗਾ।
ਉਸ ਤੋਂ ਬਾਅਦ ਆ ਗਿਆ ਆਪਣੇ ਕੋਲ ਫਿਫਥ ਸਲਾਈਡ। ਸਿਲੰਡਰ ਅਤੇ ਸ਼ੰਕੂ ਦੇ ਆਇਤਨ ਅਨੁਪਾਤ 3/1 ਹੁੰਦਾ, ਇਹ ਸਹੀ ਹੈ, ਯਾਦ ਕਰਨਾ ਇੰਪੋਰਟੈਂਟ ਹੈਗਾ। ਸਿਲੰਡਰ ਦਾ ਆਇਤਨ ਪਾਈ ਆਰ ਦੀ 2 ਐਚ ਹੈ, ਇਹ ਸਹੀ ਹੈਗਾ। ਘਣ ਦਾ ਆਇਤਨ, ਇਹ ਗਲਤ ਹੈਗਾ। ਘਣ ਦਾ ਆਇਤਨ ਹੁੰਦਾ ਆਪਣੇ ਕੋਲ a the power 3 ਹੁੰਦਾ ਹੈਗਾ। ਅਰਧ ਵਿਆਸ r ਦੇ ਅਰਧ ਗੋਲੇ ਦੀ ਕੁੱਲ ਸਤ੍ਹਾ ਖੇਤਰਫਲ 3 ਪਾਈ ਆਰ ਦੀ 2 ਸਹੀ ਹੈ। ਇੱਕ ਸ਼ੰਕੂ ਦਾ ਆਇਤਨ, ਇਹ ਗਲਤ ਹੈਗਾ। ਸ਼ੰਕੂ ਦਾ ਆਇਤਨ 1/3 ਪਾਈ ਆਰ ਦੀ 2 ਐਚ ਹੁੰਦਾ ਹੈਗਾ। ਗੋਲੇ ਦੀ ਸਤ੍ਹਾ ਦਾ ਖੇਤਰਫਲ 2 ਪਾਈ ਆਰ ਦੀ 2 ਹੈ, ਜਿਸ ਦਾ ਅਰਧ ਵਿਆਸ r ਹੈ। ਦੇਖੋ, ਸਤ੍ਹਾ ਦਾ ਖੇਤਰਫਲ ਜੇ ਤਾਂ ਵਕਰ ਸਤ੍ਹਾ ਕਿਹਾ ਹੈਗਾ, ਫਿਰ ਤਾਂ ਤੁਹਾਡੇ ਕੋਲ ਕੀ ਹੋਊਗਾ? 2 ਪਾਈ ਆਰ ਦੀ 2 ਹੋਊਗਾ, ਅਤੇ ਜੇ ਤੁਹਾਨੂੰ ਕੁੱਲ ਸਤ੍ਹਾ ਕਿਹਾ ਹੈਗਾ ਗੋਲੇ ਦੀ, ਫਿਰ 4 ਪਾਈ ਆਰ ਦੀ 2 ਹੋਊਗਾ। ਤਾਂ ਗੋਲੇ ਦੀ ਸਤ੍ਹਾ ਦਾ ਖੇਤਰਫਲ ਕਿਹਾ ਹੈਗਾ, ਤਾਂ ਆਪਾਂ ਇਹਨੂੰ ਕੁੱਲ ਲੈ ਕੇ ਚੱਲਾਂਗੇ। ਇਹ ਕੀ ਹੋ ਗਿਆ? ਗਲਤ ਹੋ ਗਿਆ। ਅਰਧ ਵਿਆਸ ਆਰ ਦੇ ਅਰਧ ਗੋਲੇ ਦੀ ਵਕਰ ਸਤ੍ਹਾ, ਵਕਰ ਸਤ੍ਹਾ ਕਿਹਾ, 2 ਪਾਈ ਆਰ ਦੀ 2 ਹੁੰਦੀ ਹੈਗੀ, ਇਹ ਸਹੀ ਹੈ। ਗੋਲੇ ਅਤੇ ਸ਼ੰਕੂ ਨੂੰ ਮਿਲਾ ਕੇ ਬਣਾਏ ਗਏ ਠੋਸ ਦਾ ਆਇਤਨ ਗੋਲੇ ਅਤੇ ਸ਼ੰਕੂ ਦੇ ਆਇਤਨ ਦੇ ਜੋੜ ਦੇ ਬਰਾਬਰ ਹੁੰਦਾ ਹੈਗਾ, ਇਹ ਕਿਉਂਕਿ ਉਸੇ ਤੋਂ ਹੀ ਬਣਿਆ ਹੋਏਗਾ ਤਾਂ ਉਹਦੇ ਬਰਾਬਰ ਹੀ ਹੋਊਗਾ। 12 ਸੈਂਟੀਮੀਟਰ 2 ਸੈਂਟੀਮੀਟਰ ਦੇ ਕਿਨਾਰੇ ਵਾਲੇ ਦੋ ਘਣ ਜੋੜ ਕੇ ਆਪਣੇ ਕੋਲ ਇਹਦਾ ਫਾਰਮੂਲਾ 2a ਦੀ 3 ਹੁੰਦਾ ਗਾ। 2a ਕਿੰਨਾ ਗਾ? 2, ਇਹਦੀ ਪਾਵਰ 3, 2 ਦੀ ਪਾਵਰ 3 8, ਦੂਣੀ ਕਿੰਨਾ ਹੋ ਗਿਆ ਆਪਣੇ ਕੋਲੇ? 16 ਆਨਸਰ ਆ ਗਿਆ। ਭੁਜਾ 4 ਸੈਂਟੀਮੀਟਰ ਦੇ ਇੱਕ ਘਣ ਨੂੰ 1 ਸੈਂਟੀਮੀਟਰ ਵਾਲੇ ਭੁਜਾ ਵਾਲੇ ਘਣਾਂ ਵਿੱਚ ਕੱਟਿਆ ਜਾਂਦਾ ਹੈ, ਤਾਂ ਵੱਡੇ ਘਣ ਦਾ ਆਇਤਨ ਉੱਪਰ ਰੱਖ ਲਓ, ਛੋਟੇ ਘਣ ਦਾ ਆਇਤਨ ਤੁਸੀਂ ਨੀਚੇ ਰੱਖ ਲਓ। ਘਣ ਦਾ ਆਇਤਨ a ਦੀ 3 ਹੁੰਦਾ ਗਾ, ਤਾਂ ਭੁਜਾ ਦੀ ਪਾਵਰ 3, 4 ਦੀ 3 ਕਿੰਨਾ? 64 ਬਟੇ 1 ਤੁਹਾਡੇ ਕੋਲ ਕਿੰਨਾ ਆ ਗਿਆ? 64 ਆ ਗਿਆ। ਆਨਸਰ ਕੀ ਆ ਗਿਆ ਇਹਦਾ? 64 ਤੁਹਾਡਾ ਆਨਸਰ ਹੋ ਗਿਆ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਨੈਕਸਟ ਸਲਾਈਡ 6 ਤੇ। ਇੱਕ ਠੋਸ ਅਰਧ ਗੋਲੇ ਦਾ ਆਇਤਨ ਇੱਕੋ ਅਰਧ ਵਿਆਸ ਵਾਲੇ ਇੱਕ ਪੂਰੇ ਗੋਲੇ ਦੇ ਆਇਤਨ ਦੇ ਦਾ ਹੀ ਬਰਾਬਰ। ਇੱਕ ਠੋਸ ਅਰਧ ਗੋਲੇ ਦਾ ਆਇਤਨ ਇੱਕੋ ਅਰਧ ਵਿਆਸ ਵਾਲੇ ਇੱਕ ਪੂਰੇ ਗੋਲੇ ਦੇ ਆਇਤਨ ਦੇ ਬਰਾਬਰ ਹੁੰਦਾ ਹੈ। ਭੁਜਾ 7 ਸੈਂਟੀਮੀਟਰ ਦੇ ਘਨਾਕਾਰ ਬਲਾਕ ਦੇ ਉੱਪਰ ਇੱਕ ਅਰਧ ਗੋਲਾ ਰੱਖਿਆ ਗਿਆ ਹੈ। ਅਰਧ ਗੋਲੇ ਦਾ ਵੱਧ ਤੋਂ ਵੱਧ ਵਿਆਸ ਕਿੰਨਾ ਹੋਊਗਾ? 7 ਹੀ ਹੋਊਗਾ। ਉਹਦੇ ਉੱਪਰ ਰੱਖਿਆ, ਪੂਰਾ ਕਵਰ ਕਰੂਗਾ। ਇੱਕ ਸਮਕੋਣ ਤਿਕੋਣ ਨੂੰ ਇਸ ਦੀ ਉਚਾਈ ਦੇ ਦੁਆਲੇ ਘੁਮਾਇਆ ਜਾਂਦਾ ਹੈ ਤਾਂ ਕੀ ਬਣਦਾ ਆਪਣੇ ਕੋਲੇ? ਸ਼ੰਕੂ। ਜਿਹੜੀ ਚੀਜ਼ ਦੇ ਦੁਆਲੇ ਘੁਮਾਇਆ ਜਾਂਦਾ, ਉਹ ਤੁਹਾਡੀ ਕੀ ਬਣ ਜਾਂਦੀ ਹੈਗੀ? ਹਾਈਟ ਬਣ ਜਾਂਦੀ ਹੈ। ਜਿਹੜੀ ਮੰਨ ਲਓ ਇਹ ਵਾਲਾ ਤ੍ਰਿਭੁਜ ਹੈਗੀ, ਜਿਹਨੂੰ ਇਸ ਦੇ ਦੁਆਲੇ ਘੁਮਾਵਾਂਗੇ, ਇਹ ਹਾਈਟ ਹੋ ਜੂ, ਇਹ ਕੀ ਹੋ ਜੂਗਾ? ਅਰਧ ਵਿਆਸ, ਇਹ ਹਾਈਟ ਹੋ ਜੂਗੀ। ਜੇ ਆਧਾਰ ਦੇ ਦੁਆਲੇ ਘੁਮਾਇਆ ਤਾਂ ਆਧਾਰ ਕੀ ਹੋ ਜੂ ਤੁਹਾਡਾ? ਇੱਥੇ ਇਹ ਹਾਈਟ ਹੋ ਜੂ, ਫਿਰ ਆ ਕੀ ਹੋ ਜੂਗਾ? ਅਰਧ ਵਿਆਸ ਹੋਊਗਾ। ਇਹ ਧਿਆਨ ਰੱਖਣਾ ਗਾ। ਇੱਕ ਕਿਨਾਰੇ ਤੋਂ ਤਿੱਖੀ ਕੀਤੀ ਗਈ ਪੈਨਸਲ ਸ਼ੰਕੂ, ਇੱਕ ਕਿਨਾਰੇ ਤੋਂ ਤਿੱਖੀ ਕੀਤੀ ਇੱਕ ਪੈਨਸਲ ਸ਼ੰਕੂ ਅਤੇ ਸਿਲੰਡਰ, ਕਿਉਂਕਿ ਉੱਪਰ ਉਹਦੇ ਸਿਲੰਡਰ ਹੋਊਗਾ, ਨੀਚੇ ਕੀ ਬਣ ਜੂਗਾ? ਸ਼ੰਕੂ ਬਣ ਜੂਗਾ। ਇੱਕ ਸਿਲੰਡਰ ਦੇ ਵਕਰ ਸਤ੍ਹਾ ਦੇ ਖੇਤਰਫਲ ਦਾ ਫਾਰਮੂਲਾ, ਸਿਲੰਡਰ ਦੀ ਵਕਰ ਸਤ੍ਹਾ ਹੁੰਦੀ ਹੈ 2 ਪਾਈ ਆਰ ਐਚ। ਇੱਕ ਸ਼ੰਕੂ ਦੀ ਕੁੱਲ ਸਤ੍ਹਾ ਖੇਤਰਫਲ ਹੁੰਦਾ ਪਾਈ ਆਰ L plus R ਹੈ। ਜੇਕਰ ਇੱਕ ਸਿਲੰਡਰ ਦੀ ਉਚਾਈ ਦੁੱਗਣੀ ਕੀਤੀ ਜਾਵੇ ਅਤੇ ਅਰਧ ਵਿਆਸ ਨੂੰ ਆਧਾਰ ਨੂੰ ਅੱਧਾ ਕਰ ਦਿੱਤਾ ਜਾਵੇ। ਦੇਖੋ, ਉਚਾਈ ਆਪਾਂ ਦੁੱਗਣੀ ਕਰਤੀ, ਮੀਨਜ਼ 2h ਕਰਤੀ, ਅਰਧ ਵਿਆਸ ਨੂੰ ਆਪਾਂ r ਬਟੇ 2 ਕਰਤਾ, ਤਾਂ ਸਿਲੰਡਰ ਦੀ ਉਚਾਈ ਦੁੱਗਣੀ ਕਰਤੀ, ਅਰਧ ਵਿਆਸ ਨੂੰ ਅੱਧਾ ਕਰਤਾ ਹੋਵੇ ਤਾਂ ਆਇਤਨ ਹੋ ਗਿਆ ਪਾਈ r ਕਿੰਨਾ ਹੋ ਗਿਆ? R ਬਟੇ 2 ਦੀ 2, h ਕਿੰਨਾ ਹੋ ਗਿਆ? 2h। ਪਾਈ r ਦੀ 2 ਬਟੇ 4 ਗੁਣਾ 2h ਹੋ ਗਿਆ, 2 ਨਾਲ 2 ਕੱਟ ਗਿਆ, 1 ਬਟੇ 2 ਪਾਈ r ਦੀ 2h ਤੁਹਾਡਾ ਕੀ ਹੋ ਗਿਆ? ਆਨਸਰ ਆ ਗਿਆ। ਮੀਨਜ਼ ਕੀ ਹੋ ਗਿਆ? ਤਾਂ ਅੱਧਾ ਹੋ ਗਿਆ। ਤਾਂ ਆਨਸਰ ਕੀ ਆ ਗਿਆ? ਅੱਧਾ ਹੋਵੇਗਾ। ਇੱਕ ਅਰਧ ਗੋਲੇ ਦੀ ਵਕਰ ਸਤ੍ਹਾ ਦਾ ਖੇਤਰਫਲ, ਅਰਧ ਗੋਲੇ ਦੀ ਵਕਰ ਸਤ੍ਹਾ ਖੇਤਰਫਲ 2 ਪਾਈ r ਦੀ ਪਾਵਰ 2 ਹੁੰਦਾਗਾ। ਉਸ ਤੋਂ ਨੈਕਸਟ ਕੰਪਲੀਟ ਹੋ ਗਿਆ ਆਪਣੇ ਸਮ। ਇਸ ਤਰੀਕੇ ਨਾਲ ਤੁਸੀਂ ਇਹ ਵਾਲੇ ਸਮ ਨੂੰ ਔਰ ਫਾਰਮੂਲੇ, ਖਾਸ ਕਰਕੇ ਫਾਰਮੂਲੇ ਤੇ ਬਹੁਤ ਫੋਕਸ ਕਰਨਾ। ਇਹਦੇ ਵਿੱਚ ਫਾਰਮੂਲੇ ਤੁਸੀਂ ਯਾਦ ਕਰਨੇ ਹੈਗੇ। ਤਾਂ ਆਉਣ ਵਾਲੀਆਂ ਵੀਡੀਓ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖਣਾ ਗਾ ਔਰ ਬੈਲ ਆਈਕਨ ਦਬਾ ਕੇ ਰੱਖਣਾ, ਤਾਂ ਕਿ ਜਦੋਂ ਵੀ ਕੋਈ ਨਵੀਂ ਵੀਡੀਓ ਆਉਂਦੀ ਹੈਗੀ ਤਾਂ ਤੁਹਾਨੂੰ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜੇ। ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਅਗਲੀ ਵੀਡੀਓ ਲਈ ਜਲਦੀ ਲੈ ਕੇ ਆ ਰਹੇ ਹਾਂ। ਧੰਨਵਾਦ।